ਵਾਲੇ ਖਜ਼ਾਨੇ ਆਪ ਅਕਾਲ ਪੁਰਖ ਵਾਹਿਗੁਰੂ ਪ੍ਰਦਾਨ ਕਰਦੇ ਹਨ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਚੜ੍ਹਦੀ ਕਲਾ।
ਸਰਬ ਕਲਿਆਣ ਸੁਖ ਸਹਿਜ ਨਿਧਾਨ, ਸਰਬ ਥਾਂ ਦੇ ਕਲਿਆਣ ਕਰਦੇ ਹਨ ਤੇ ਸਾਨੂੰ ਸੁਖ ਸਹਿਜ ਦੀ ਅਵਸਥਾ ਪ੍ਰਦਾਨ ਕਰਕੇ ਨਿਧਾਨ ਖਜ਼ਾਨਿਆਂ ਦੀ ਪ੍ਰਾਪਤੀ ਕਰਵਾਉਂਦੇ ਹਨ।
ਅੱਜ ਸਾਡੀ ਯਾਤਰਾ ਦਾ ਦੂਜਾ ਦਿਨ ਹੈ ਤੇ ਕੱਲ੍ਹ ਅਸੀਂ ਆਪਣਾ ਖੰਨਿਓ ਚੱਲ ਕੇ ਅੰਬਾਲਾ ਸਾਹਿਬ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਇੱਥੇ ਪਹੁੰਚ ਗਏ ਸੀ। ਰਾਤ ਸਾਨੂੰ ਕਾਫੀ ਹਨੇਰਾ ਹੋ ਗਿਆ ਤੇ ਇਸ ਕਰਕੇ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਨਹੀਂ ਕਰਾ ਸਕੇ।
ਜਾ ਕੈ ਹਿਰਦੈ ਵਸੈ ਭਗਵਾਨ।
ਤੇ ਆਜੋ ਹੁਣ ਸਾਡੇ ਨਾਲ ਦਰਸ਼ਨ ਦੀਦਾਰੇ ਕਰੋ, ਦਰਸ਼ਨ ਕਰਕੇ ਤੇ ਫਿਰ ਆਪਾਂ ਅੱਗੇ ਯਾਤਰਾ ਸ਼ੁਰੂ ਕਰਦੇ ਹਾਂ।
ਇਹ ਜੋ ਪੰਜ ਚੀਜ਼ਾਂ, ਪੰਜ ਵਸਤਾਂ ਸਾਨੂੰ ਮਹਾਰਾਜ ਨੇ ਦੱਸੀਆਂ, ਸਰਬ ਕਲਿਆਣ ਸੁਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਜੀ ਆਖਦੇ ਹਨ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ।
ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਅੰਬਾਲਾ ਸ਼ਹਿਰ, ਇਤਿਹਾਸ। ਵਾਹਿਗੁਰੂ ਜੀ।
ਗੁਰੂ ਸਾਹਿਬ ਜੀ ਆਖਦੇ ਹਨ, ਹੇ ਅਕਾਲ ਪੁਰਖ ਵਾਹਿਗੁਰੂ, ਉਸ ਮਾਂ ਨੂੰ ਬਾਂਝ ਬਣਾ ਦੇਵੀਂ ਜਿਸ ਦੇ ਬੱਚੇ ਨੇ ਨਾਮ ਨਹੀਂ, ਕਿਉਂਕਿ ਜਿਸ ਨੇ ਕਦੀ ਆਪ ਨਾਮ ਨਹੀਂ ਜਪਿਆ ਉਸ ਦੇ ਅੱਗੇ ਪੁੱਤਰ ਕਿਸ ਤਰ੍ਹਾਂ ਜਪਣਗੇ। ਇਸ ਲਈ ਗੁਰੂ ਸਾਹਿਬ ਜੀ ਆਖਦੇ ਹਨ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਨਾਮ ਨਹੀਂ ਵਸਦਾ, ਉਹਨਾਂ ਦਾ ਬਾਂਝ ਹੋਣਾ ਸੰਸਾਰ ਦੇ ਵਿੱਚ ਚੰਗਾ ਹੈ। ਗੁਰੂ ਸਾਹਿਬ ਜੀ ਆਖਦੇ ਹਨ, ਜੋ ਸਰਬ ਕਲਿਆਣ ਹੈ, ਸੁਖ ਦੀ ਅਵਸਥਾ ਹੈ, ਸਹਿਜ ਦੀ ਅਵਸਥਾ ਹੈ, ਜੋ ਧਿਆਨ ਖਜ਼ਾਨੇ ਭਰਾਏ ਸਾਨੂੰ ਪ੍ਰਾਪਤ ਹੁੰਦੇ ਹਨ, ਉਹ ਜਾ ਕੈ ਹਿਰਦੈ ਵਸੈ ਭਗਵਾਨ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕੀਤਾ ਹੈ, ਜਪਣਾ ਕੀਤਾ ਹੈ, ਉਹਨਾਂ ਨੂੰ ਇਹ ਵਸਤਾਂ ਪ੍ਰਾਪਤ ਹੁੰਦੀਆਂ ਹਨ। ਔਖਦ ਮੰਤਰ ਤੰਤ ਸਭ ਛਾਰ। ਗੁਰੂ ਸਾਹਿਬ ਜੀ ਆਖਦੇ ਹਨ, ਔਖਦ ਦਾ ਭਾਵ ਹੈ ਦਵਾਈਆਂ, ਮੰਤਰ ਜੋ ਆਮ ਪੰਡਤ ਲੋਕ ਕਰਦੇ ਹਨ, ਮੋੜੀ ਦੇ ਉੱਤੇ ਗੰਢਾਂ ਬੰਨ੍ਹਦੇ ਹਨ, ਤੰਤ ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਰਨ ਦੇ ਵਿੱਚ ਆਉਂਦੇ ਹਾਂ, ਔਖਦ ਮੰਤਰ ਤੰਤ ਸਭ ਛਾਰ ਕਰਨੇ ਹਾਰ ਹਿਰਦੈ ਮੈਂ ਧਾਰ। ਉਹ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਨੂੰ ਧਿਆਉਣਾ ਕਰ, ਉਸ ਪਰਮਾਤਮਾ ਨੂੰ ਜਪਣਾ ਕਰ। ਕਿਉਂਕਿ ਅਸੀਂ ਕਈ ਵਾਰ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਹਾਂ, ਅਸੀਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਸ਼ਾਮੀ ਸੰਧਿਆ ਦੇ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਕਰਦੇ ਹਾਂ, ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੁਣਦੇ ਹਾਂ। ਅਸੀਂ ਇੰਨੀ ਬਾਣੀ ਪੜ੍ਹਨ ਦੇ ਨਾਲ ਆਖਦੇ ਹਾਂ ਕਿ ਅਸੀਂ ਭਜਨ ਕੀਤਾ ਹੈ, ਪਰ ਪਿਆਰਿਓ ਸੰਗਤ ਜੀ, ਇਹ ਭਜਨ ਨਹੀਂ ਹੈ। ਇਹ ਗੁਰੂ ਸਾਹਿਬ ਜੀ ਦੀ ਕਲਾਸ ਦੇ ਵਿੱਚ ਜਦੋਂ ਅਸੀਂ ਐਡਮਿਸ਼ਨ ਲੈਂਦੇ ਹਾਂ, ਇਹ ਸਾਨੂੰ ਜੋ ਉੱਥੋਂ ਦਾ ਰੂਲ ਰੈਗੂਲੇਸ਼ਨ ਹੁੰਦੀ ਹੈ, ਇੱਕ ਨਿਯਮ, ਪਰ ਇਹ ਭਜਨ ਤਾਂ ਹੈ, ਪਰ ਜੋ ਸਾਨੂੰ ਗੁਰੂ ਹੈ, ਪਰ ਜੋ ਜਿੰਨਾ ਭਜਨ ਵਕਤ ਹੁੰਦਾ ਹੈ, ਫਿਰ ਆਪ ਅਕਾਲ ਪੁਰਖ ਵਾਹਿਗੁਰੂ ਸਾਨੂੰ ਉਹਨਾਂ ਫਲ ਪ੍ਰਾਪਤ ਹੁੰਦੇ ਹਨ। ਪੁਰਖ ਗਲਵਾ ਵਾਲ ਨਾ ਵਿੰਗਾ ਹੋਆ। ਮਚਣ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲਵਿਖ ਨਾਸੇ। ਸੰਤੋ ਰਾਮਦਾਸ ਸਰੋਵਰ ਨਿੱਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ।
ਬੋਲੀ ਸਾਹਿਬ ਗੁਰਦੁਆਰਾ ਸਾਹਿਬ।
ਛੁੱਟੀ ਹੋ ਗਈ।
ਵਾਹਿਗੁਰੂ ਜੀ। ਗੁਰਦੁਆਰਾ ਮੰਜੀ ਸਾਹਿਬ, ਬਾਉਲੀ ਸਾਹਿਬ, ਪਾਤਸ਼ਾਹੀ ਛੇਵੀਂ ਤੇ ਦਸਵੀਂ। ਇਤਿਹਾਸ। ਅੰਬਾਲਾ ਤੇ ਆਸ-ਪਾਸ ਦੇ ਇਲਾਕਿਆਂ ਦੇ ਇਤਿਹਾਸਿਕ ਗੁਰਧਾਮਾਂ ਦਾ ਸੰਖੇਪ ਇਤਿਹਾਸ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੀਦਾਰੇ ਕਰਕੇ ਅਸੀਂ ਹੁਣ ਗੁਰਦੁਆਰਾ ਮੰਜੀ ਸਾਹਿਬ ਤੋਂ ਕੁਰੂਕਸ਼ੇਤਰ ਸਾਈਡ ਨੂੰ ਅੱਗੇ ਨੂੰ ਚਾਲੇ ਪਾਉਣ ਲੱਗੇ ਹਾਂ ਤੇ ਰਾਹ 'ਚ ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬਾਂ ਦੇ, ਕਰਾਉਂਦੇ ਹਾਂ ਦਰਸ਼ਨ। Welcome to Haryana Ambala. ਪਹੁੰਚ ਗਏ ਅੰਬਾਲੇ ਤੋਂ ਅੱਗੇ ਆਪਾਂ ਚੜੀ ਜਾਂਦੇ ਹਾਂ, ਕਰੀ ਜਾਂਦੇ ਹਾਂ ਸਫ਼ਰ। K F C, Subway, Jaggi city centre.
ਇੱਥੇ ਵੀਡੀਓ ਬਣਾਉਣ ਨੂੰ ਤਾਂ ਮਾੜਾ ਜਿਹਾ ਦਿਲ ਨਹੀਂ ਕਰਦਾ, ਟ੍ਰੈਫਿਕ ਬਹੁਤ ਜ਼ਿਆਦਾ ਹੈਗੀ, ਇਸ ਕਰਕੇ ਅਸੀਂ ਆਪਣਾ ਸਾਈਡ 'ਤੇ ਆਪਣਾ ਆਰਾਮ ਤੋਂ ਚੱਲੀ ਜਾਂਦੇ ਹਾਂ, ਹੌਲੀ ਹੌਲੀ ਸਫ਼ਰ ਕਰੀ ਜਾਂਦੇ ਹਾਂ। ਬਾਕੀ ਪਰਮਾਤਮਾ ਅੰਗ ਸੰਗ ਸਹਾਈ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ ਹੈ ਮਹਾਰਾਜ ਦੀ ਕਿਰਪਾ ਨਾਲ। ਇਹ ਪਹੁੰਚ ਗਏ ਆਪਾਂ ਸ਼ਾਹਬਾਦ, ਬਾਬਾ ਜੀ ਦੀ ਕੁਟੀਆ ਇੱਥੇ, ਕੁਟੀਆ ਗੁਰਦੇਵ ਨਿਵਾਸ ਸ਼ਾਹਬਾਦ। ਤੇ ਦੇਖਦੇ ਹਾਂ ਅੰਦਰ ਜਾ ਕੇ ਦਰਸ਼ਨ ਕਰਕੇ ਆਉਂਦੇ ਹਾਂ। ਹਾਂਜੀ ਬਾਬਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ। ਦਰਸ਼ਨ ਮੇਲੇ ਕਰਦੇ ਜਾ ਕੇ ਹੁਣ
ਅੱਜ ਨਾਲੇ ਪ੍ਰਸ਼ਾਦਾ ਛਕਦੇ ਹਾਂ,
ਪ੍ਰਸ਼ਾਦਾ ਛਕ ਕੇ ਬਾਅਦ 'ਚ ਗਾਂਹ ਦੇ ਚਾਲੇ ਪਾਵਾਂਗੇ ਜੀ।
ਬਾਅਦ ਚ ਦੇਖਦੇ ਹਾਂ ਆਪਾਂ ਕੁਲਸ਼ੇਤਰ ਗੁਰਦੁਆਰਾ ਸਾਹਿਬ ਚ, ਕੁਲਸ਼ੇਤਰ ਜਾ ਕੇ ਰੁਕਾਂਗੇ,
ਹਾਂਜੀ ਹਾਂਜੀ ਹਾਂਜੀ, ਕੁਰੂਕਸ਼ੇਤਰ ਜਾ ਕੇ ਰੁਕਾਂਗੇ, ਉੱਥੇ ਦਰਸ਼ਨ ਮੇਲੇ ਕਰਾਂਗੇ ਜੀ।
ਕਿਉਂਕਿ ਕਰਨਾਲ ਵੀ ਅੱਜ ਕੋਈ ਫਾਇਦਾ ਹੈ ਨਹੀਂ ਆ ਕੇ ਆਪਾਂ ਯਾਤਰਾ ਆਪਣੀ ਹਲੇ ਲੰਬੀ ਹੈ, ਆਪਾਂ ਫਿਰ ਸਰੀਰ ਨੂੰ ਵੀ ਕਸ਼ਟ ਦੇ ਕੇ ਕੋਈ ਫਾਇਦਾ ਨਹੀਂ। ਆਪਾਂ ਆਰਾਮ ਤੋਂ ਪਰਮਾਤਮਾ ਦਾ ਨਾਮ ਲੈ ਕੇ ਚੜ੍ਹਦੀ ਕਲਾ 'ਚ ਜੈਕਾਰੇ ਲਾਉਂਦੇ ਜਾਈ ਜਾਣਾ। ਹੁਣ ਚੱਲਦੇ ਹਾਂ ਬਾਈ ਆਪਣਾ ਅੰਦਰ ਦਰਸ਼ਨ ਕਰਕੇ ਆਉਂਦੇ ਹਾਂ, ਨਾਲੇ ਪ੍ਰਸ਼ਾਦਾ ਛਕਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਨਾਲੇ ਅੰਦਰ ਦਰਸ਼ਨ ਕਰਾਉਂਦੇ ਹਾਂ।
ਹਾਂਜੀ ਹਾਂਜੀ, ਜ਼ਰੂਰ।
ਇਹ ਹੈਗਾ ਇਤਿਹਾਸ ਕੁਟੀਆ ਗੁਰਦੇਵ ਨਿਵਾਸ, ਬਰਾੜਾ ਰੋਡ, ਸ਼ਾਹਬਾਦ, ਮਾਰਕੰਡਾ। ਇਤਿਹਾਸ ਦੀ ਅਸੀਂ ਵੀਡੀਓ ਬਣਾ ਲਈ, ਪਰ ਬਾਬਾ ਜੀ ਕਹਿੰਦੇ ਆ ਵੀ ਅੰਦਰ ਇੱਥੇ ਵੀਡੀਓ ਨਹੀਂ ਬਣਾਉਣ ਦਿੰਦੇ, ਸੋ ਅਸੀਂ ਬਾਹਰ ਬਾਹਰ ਵੀਡੀਓ ਬਣਾਈ ਹੈ।
ਇੱਥੇ ਭਾਈ ਲਿਖ ਕੇ ਵੀ ਲਾਇਆ ਇਹਨਾਂ ਨੇ। ਵਾਹਿਗੁਰੂ ਜੀ।
ਚੰਦਨ ਲੇਪ ਤਾਰੇ ਤੋਏ, ਗਰਦ ਪ੍ਰੀਤ ਭਸਮ ਸੰਗ ਹੋਏ। ਅੰਧ ਕੋ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲਿਓ ਪ੍ਰਭ ਦਇਆਲ। ਕਰਤੂਤ ਪਸੂ ਕੀ ਮਾਨਸ ਜਾਲ।
ਦਾ ਪਾਣੀ ਛਕ ਕੇ ਅਸੀਂ ਅੰਦਰ ਦਰਸ਼ਨ ਕਰਕੇ ਬਾਹਰ ਆ ਗਏ, ਪਰ ਬਾਬਾ ਜੀ ਫਿਰ ਵੀ ਕਹਿੰਦੇ ਵੀ ਵੀਡੀਓ ਬਣਾ ਨਹੀਂ ਸਕਦੇ, ਪਰ ਆਪਾਂ ਥੋੜ੍ਹੀ ਬਹੁਤੀ ਫਿਰ ਵੀ ਬਣਾਈ ਹੈ। ਇਤਿਹਾਸ।
ਕਈ ਕੋਟ
ਇਹ ਸਥਾਨ ਸ਼੍ਰੀ ਸਤਿਗੁਰਦੇਵ ਸ਼੍ਰੀਮਾਨ ਇੱਕ ਸੌ ਅੱਠ ਸੰਤ ਦਲੇਰ ਸਿੰਘ ਜੀ ਮਹਾਰਾਜ ਵਿਰਕਤ ਜੀ ਦੀ ਕਿਰਪਾ ਸਦਕਾ ਉੱਨੀ ਸੌ ਇਕਿਆਸੀ ਵਿੱਚ ਹੋਂਦ ਵਿੱਚ ਆਇਆ। ਮਹਾਰਾਜ ਜੀ ਸਾਰੇ ਧਰਮ ਦੀ ਸੂਝ-ਬੂਝ ਵਾਲੇ ਮਹਾਨ ਵਿਦਵਾਨ, ਬ੍ਰਹਮ ਗਿਆਨੀ, ਬ੍ਰਹਮਨਿਸ਼ਠੀ, ਬ੍ਰਹਮ ਸਰੋਤਰੀ, ਵਿਰਕਤ ਤੇ ਚੱਕਰਵਰਤੀ ਮਹਾਂਪੁਰਖ ਹੋਏ ਸਨ।
ਕਈ ਕੋਟ ਕਈ ਕੋਟ
ਬਾਕੀ ਇਹ ਤੁਹਾਡੇ ਸਾਹਮਣੇ ਹੈ ਸਾਰਾ ਇਤਿਹਾਸ।
ਕਈ ਕੋਟ ਕਿਰਪਨ ਕਠੋਰ, ਕਈ ਕੋਟ ਆਪੀ।
ਦਰਸ਼ਨ ਕਰਕੇ ਅਸੀਂ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਣਾ ਸਟਾਰਟ ਕਰਦੇ ਹਾਂ ਯਾਤਰਾ। ਤੇ ਹੁਣ ਆਪਾਂ ਚੱਲਦੇ ਹਾਂ ਕੁਰੂਕਸ਼ੇਤਰ, ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਉੱਥੇ ਉੱਥੇ ਜਾ ਕੇ ਅੱਜ ਦੀ ਸਟੇਅ ਕਰਾਂਗੇ। ਤੇ ਜੁੜੇ ਰਹੋ ਸਾਡੇ ਨਾਲ, ਮਿਲਦੇ ਹਾਂ। ਚੜ੍ਹਦੀ ਕਲਾ। ਤੋਂ ਸਫ਼ਰ ਕਰਕੇ ਆਪਾਂ ਹੁਣ ਇੱਥੋਂ ਕੁਰੂਕਸ਼ੇਤਰ ਰਹਿ ਗਿਆ ਦਸ ਕਿਲੋਮੀਟਰ। ਸ਼ਾਹਬਾਦ ਤੋਂ ਆਪਾਂ ਸਿੱਧਾ ਇੱਥੇ ਆ ਕੇ ਆਪਣਾ ਆਰਾਮ ਕਰਿਆ ਥੋੜ੍ਹਾ ਜਿਹਾ। ਤੇ ਆਪਾਂ ਇੱਕ ਬਹੁਤ ਸੋਹਣੀ ਚੀਜ਼ ਦੇਖੀ ਹੈ। ਆਪਣੇ ਪੰਜਾਬ 'ਚ ਤਾਂ ਆਪਾਂ ਡੈਕੋਰੇਸ਼ਨ ਲੜੀਆਂ ਲਾ ਕੇ ਕਰਦੇ ਹਾਂ ਵਿਆਹ ਦੀਆਂ, ਇੱਥੇ ਦੇਖੋ ਡੈਕੋਰੇਸ਼ਨ ਇਹਨਾਂ ਨੇ ਕਿਵੇਂ ਕਰੀ ਹੋਈ।
ਤੇ ਇਹਨਾਂ ਦੇ ਵਿਆਹ ਹੋਣਾ, ਇਹਨਾਂ ਦੀ ਡੈਕੋਰੇਸ਼ਨ ਦੇਖੋ ਵੀ, ਇਹ ਡੈਕੋਰੇਸ਼ਨ ਹਲੇ ਚੱਲ ਰਹੀ ਹੈ, ਕੰਪਲੀਟ ਹਲੇ ਹੋਈ ਨਹੀਂ ਹੈਗੀ, ਪਰ ਕਿੰਨੀ ਸੋਹਣੀ ਡੈਕੋਰੇਸ਼ਨ ਕਰਨ ਲੱਗੇ ਹੋਏ ਆ। ਬਸ ਚੱਲਦੇ ਹਾਂ ਆਪਾਂ ਵੀ ਥੋੜ੍ਹਾ ਜਿਹਾ ਅੱਗੇ ਹੋਰ ਕੁਰੂਕਸ਼ੇਤਰ ਜਾ ਕੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹੀ ਉੱਥੇ ਰੁਕਾਂਗੇ, ਉੱਥੇ ਰੈਸਟ ਕਰਾਂਗੇ ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਚੜ੍ਹਦੀ ਕਲਾ 'ਚ ਅਸੀਂ ਹੈਗੇ ਆ ਮਹਾਰਾਜ ਜੀ ਦੀ ਕਿਰਪਾ ਨਾਲ, ਤੇ ਚੜ੍ਹਦੀ ਕਲਾ 'ਚ ਅਸੀਂ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਡ ਤੋਂ ਆ ਕੇ ਥੋੜ੍ਹਾ ਜਿਹਾ ਸਾਨੂੰ ਇੱਥੇ ਪਾਰਕ ਜੀ ਮਿਲੀ ਤੇ ਅਸੀਂ ਇਹ 'ਚ ਆਪਣਾ ਖੇਡਾਂ ਕਰਨੀਆਂ ਸ਼ੁਰੂ ਕਰਤੀਆਂ। ਤੇ ਸਾਹਮਣੇ ਇਹਨਾਂ ਨੇ ਹਰਿਆਣੇ ਦਾ ਕਲਚਰ ਬਣਾਇਆ ਹੋਇਆ, ਇਹ ਹਵੇਲੀ ਜੀ ਅੰਦਰ ਹੈਰੀਟੇਜ ਵਿਲੇਜ। ਵਾਹ ਵਾਹ ਜ਼ੋਰ ਲੱਗਣ ਡਿਆ ਜੀ ਭਰਾ ਇਹ 'ਚ। ਇਹ ਪਾਰਕ ਸਾਈਕਲ ਹੀ ਤੁਰਦੀ ਕੋਈ ਨਹੀਂ ਹੈਗੀ। ਇਹ ਆ ਕੁਰੂਕਸ਼ੇਤਰ ਦਾ ਬਾਜ਼ਾਰ, ਮਾਰਕੀਟ। ਤੇ ਆਪਾਂ ਸਿੱਧਾ ਜਾਣਾ, ਆਪਣਾ ਰਹਿ ਗਿਆ ਡੇਢ ਕੁ ਕਿਲੋਮੀਟਰ ਹੋਰ ਗੁਰਦੁਆਰਾ ਸਾਹਿਬ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਹਰਿਆਣਾ। ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਪਹਿਲਾਂ ਆਪਾਂ ਕਮਰਾ ਲੈਂਦੇ ਹਾਂ, ਬਾਅਦ 'ਚ ਤੁਹਾਨੂੰ ਸਾਰੀ ਸੰਗਤ ਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ। ਵਾਹਿਗੁਰੂ ਵਾਹਿਗੁਰੂ ਜੀ। ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਆ ਕੇ ਖੜ੍ਹ ਗਏ ਤੇ ਹੁਣ ਆਪਾਂ ਅੰਦਰ ਜਾ ਕੇ ਕਮਰਾ ਲੈਣਾ ਸੀ ਤੇ ਸਾਨੂੰ ਬਾਬਾ ਜੀ ਨੇ ਆਵਾਜ਼ ਮਾਰ ਕੇ ਰੋਕ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਬਾਬਾ ਜੀ ਆਪਣਾ ਕੀ ਨਾਮ ਹੈ ਜੀ?
ਆਪਣਾ ਵੀ ਗੁਰਵੀਰ ਸਿੰਘ ਖਾਲਸਾ ਜੀ।
ਠੀਕ ਹੈ, ਤੇ ਬਾਬਾ ਜੀ ਆਪਣਾ ਦੱਸੋ ਆਪਣਾ ਕੰਮ ਕਾਰ ਬਾਰੇ ਜੀ।
ਮਹਾਰਾਜ ਸ਼ਰਦਾਈ ਦਾ ਕੰਮ ਹੈ, ਆਪਾਂ ਖੇਤਰ ਪਾਸ਼ੇ ਗੁਰਦੁਆਰਾ, ਇੱਥੋਂ ਦੇ ਰਹਿਣ ਵਾਲੇ ਲੋਕਲ ਹੀ ਆਪਾਂ, ਤੇ ਬਸ ਆਪਣੇ ਕਿਰਤ ਜੋਗੇ ਅੱਜ ਕੱਲ੍ਹ ਕੀਤਾ ਆਪਣਾ ਜੋ ਵੀ ਤਿਲ ਫੁੱਲ ਆ ਰਿਹਾ ਤੇ ਬਸ ਕਰਨੇ ਆ ਸੇਵਾ ਪਾਣੀ।
ਹਾਂਜੀ ਠੀਕ ਹੈ ਜੀ। ਬਾਕੀ ਬਾਬਾ ਜੀ ਕੋਲ ਆਓ ਜਰੂਰ। ਆ ਬਾਬਾ ਜੀ ਨੇ ਸ਼ਰਦਾਈ ਪਿਓਰ ਆਪਣਾ ਜੋ ਖੁਰਾਕ ਹੈਗੀ ਆ ਆਪਣੀ, ਤੇ ਆਪਣਾ ਰਗੜ ਕੇ ਬਾਬਾ ਜੀ ਦਿੰਦੇ ਆ ਸ਼ਰਦਾਈ, ਤੇ ਆਪਣਾ ਪੀਓ, ਬਾਬਾ ਜੀ ਕੋਲ ਆਓ ਜ਼ਰੂਰ। ਤੇ ਬਾਬਾ ਜੀ ਇਹ ਕਿਹੜਾ ਚੌਂਕ ਪੈ ਗਿਆ ਇਹ?
ਇਹ ਆਪਣਾ ਛੇਵੀਂ ਪਾਤਸ਼ਾਹੀ ਚੌਂਕ ਹੈ, ਗੁਰਦੁਆਰਾ ਚੌਂਕ ਹੈ।
ਠੀਕ ਹੈ ਜੀ,
ਹਾਂਜੀ, ਵੱਡਾ ਇਤਿਹਾਸਿਕ ਗੁਰਦੁਆਰਾ ਹੈ।
ਠੀਕ ਹੈ। ਤੇ ਹੁਣ ਅਸੀਂ ਵੀ ਕਮਰਾ ਲੈਂਦੇ ਆ, ਬਾਬਾ ਜੀ ਕਹਿੰਦੇ ਆ ਵੀ ਤੁਹਾਨੂੰ ਕਮਰਾ ਦਵਾਨੇ ਆ ਭਾਈ। ਦੇਖਦੇ ਆ ਹੁਣ ਜਾ ਕੇ ਕਮਰਾ ਲੈਂਦੇ ਆ ਤੇ ਬਾਅਦ ਚ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆ ਗੁਰੂ ਘਰ ਦੇ। ਹੌਲੀ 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 ਹੌਲੀ।
ਤੇਰੀ ਗਤ ਆਵਗਤ ਨਹੀਂ ਜਾਣੀਐ, ਅਣਜਾਣ ਤਿਨਾ ਵਖਾਣੀਐ, ਅਣਜਾਣ ਤਿਨਾ।
ਵਾਹ।
ਨਾਨਕ ਵਿਚਾਰਾ ਕਿਆ
ਖੜਿਆ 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 ਖੜਿਆ।
ਸਭ ਲੋਕ ਸਲਾਨੇ ਏਕ ਸਿਰ ਨਾਨਕ ਲੋਕਾ ਬਲਿਹਾਰੀ ਜਾਉ ਤੇਰੇ ਨਾਲ ਰੁੱਤ ਆਈ ਸਰਸ ਬਸੰਤ ਮਾਹੇ, ਰੁੱਤ ਆਈ ਸਰਸ ਬਸੰਤ ਮਾਹੇ, ਰੁੱਤ ਆਈ ਸਰਸ ਬਸੰਤ ਮਾਹੇ, ਰੁੱਤ ਆਈ ਸੁਮਨਿਤ ਸੇ ਭਗਤ ਸੁਹਾਵੇ, ਅਗੰਮ ਅਗੋਚਰ ਸਾਹਿਬੋ।
ਦੋਇ ਗਾਈ ਗਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ।
ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਤੁਹਾਨੂੰ ਵੀ ਦਰਸ਼ਨ ਕਰਾਤੇ। ਹੁਣ ਅਸੀਂ ਜਿੱਥੇ ਆਪਣਾ ਕਮਰਾ ਲਿਆ ਉੱਥੇ ਚੱਲਦੇ ਹਾਂ ਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ। ਵਾਹਿਗੁਰੂ।
ਵੀ ਫੇਰ ਪਾ ਲਿਓ। ਅੱਜ ਡੱਬੇ ਡੁੱਬੇ ਸਾਰੇ ਪਾ ਕੇ ਕੋਈ ਪ੍ਰਸ਼ਾਦ ਪਾ ਲੈਂਦਾ ਚਾਰ ਡੱਬਿਆਂ 'ਚ ਉਹਦੇ ਜ਼ਿਲ੍ਹੇ।
ਹਾਂਜੀ, ਹੁਣ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਅਸੀਂ ਪਹੁੰਚ ਗਏ ਜਿੱਥੇ ਅਸੀਂ ਕਮਰਾ ਲਿਆ ਸਰਾਂ 'ਚ, ਤੇ ਤੀਜੀ ਮੰਜ਼ਿਲ 'ਤੇ ਹੈ ਆਪਣਾ ਕਮਰਾ। ਤੀਜੀ ਮੰਜ਼ਿਲ 'ਤੇ ਸਾਨੂੰ ਕਮਰਾ ਮਿਲਿਆ ਤੇ ਅਸੀਂ ਨਾਲ ਆਪਣੇ ਜਹਾਜ਼ ਤੀਜੀ ਮੰਜ਼ਿਲ 'ਤੇ ਉਹ ਚੜ੍ਹਾ ਲਏ। ਇਹਨਾਂ ਨੂੰ ਥੱਲੇ ਛੱਡਣਾ ਸਹੀ ਨਹੀਂ ਲੱਗਿਆ, ਇਸ ਕਰਕੇ ਅੱਜ ਵੀ ਅਸੀਂ ਇਹਨਾਂ ਨੂੰ ਆਪਣੇ ਨਾਲੇ ਕਮਰੇ 'ਚ ਖੜ੍ਹਾ ਲਿਆ ਤੇ ਆਪਣਾ ਰੂਮ ਹੈ। ਹੁਣ ਅਸੀਂ ਆਪਣੇ ਕਮਰੇ 'ਚ ਆ ਗਏ ਤੇ ਆਪਾਂ ਆਪਣੇ ਕਮਰੇ 'ਚ ਆ ਕੇ ਹੁਣ ਅਸੀਂ ਲੱਗੇ ਹਾਂ ਰੈਸਟ ਕਰਨ, ਤੇ ਕਿਉਂਕਿ ਸਵੇਰੇ ਫੇਰ ਜਲਦੀ ਉੱਠ ਕੇ ਫੇਰ ਸਵੇਰੇ ਯਾਤਰਾ ਕਰਨੀ ਹੈ। ਹੁਣ ਕੱਲ੍ਹ ਨੂੰ ਦੇਖਦੇ ਹਾਂ ਵੀ ਕਿੱਧਰ ਦਾ ਰੂਟ ਬਣਦਾ। ਹੁਣ ਕੱਲ੍ਹ ਨੂੰ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਰਸਤੇ 'ਤੇ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।